ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਜੀ ਕਾਕਾ ਗਾ, ਪਿੰਡ ਠੂਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਠੀਕ ਹੈ, ਮੋਬਾਈਲ ਨੰਬਰ ਆਪਣੇ?
97794 48018।
97794 48018।
48018।
ਤੇ ਬਾਈ ਜਿਹੜੀ ਪਹਿਲੇ ਨੰਬਰ ਆਪਾਂ ਵੈੜ ਦੇਖਦੇ ਪਏ ਆ, ਕਿਹੜਾ ਸੂਆ ਸੂਈ ਹੈ ਜੀ?
ਇਹ ਵੀਰੇ ਸਹੀ ਦੂਜੇ ਸੂਏ ਸੂਈ ਆ।
ਠੀਕ ਹੈ, ਕਿੰਨਾ ਕੁ ਟਾਈਮ ਹੋਇਆ ਸੂਈ ਨੂੰ?
ਸੂਈ ਨੂੰ ਵੀਰੇ ਇਹ 3 ਵਜੇ ਦੀ ਸੂਈ ਵੀ ਆ।
ਸਵੇਰ ਦੀ ਅੱਜ?
ਸਵੇਰ ਦੀ ਅੱਜ ਦੀ ਸੂਈ ਆ।
ਠੀਕ ਹੈ।
ਤੇ ਜੇਰ ਜੱਪਾ ਫੁੱਲ ਪੈ ਗਿਆ।
ਠੀਕ ਹੈ, ਬੱਚਾ ਦਿੱਤਾ ਇਹਨੇ ਮੇਲ ਕਾ?
ਹਾਂਜੀ ਬਾ।
ਠੀਕ ਹੈ, ਕਿੰਨਾ ਕੁ ਬੋਲਾ ਚੋਇਆ ਆਪਾਂ ਸਵੇਰੇ ਦਾ?
ਸਵੇਰੇ ਵੀ 10 ਲੀਟਰ ਕੱਢਿਆ ਦਾ ਬੋਲਾ।
10 ਲੀਟਰ ਬੋਲਾ ਚੋਇਆ ਆਪਾਂ।
ਹਾਂਜੀ।
ਤੇ ਪਿਛਲੇ ਸੂਏ ਕੀ ਰਿਕਾਰਡ ਰਿਹਾ ਦੱਸਿਆ ਹੁਣ ਮਾਲਕਾਂ ਨੇ?
ਉਹ ਤਾਂ 37 ਕਹਿੰਦੇ, ਆਪਾਂ 35 ਦੀ ਗਾਰੰਟੀ ਲੈਂਦੇ ਹਾਂ।
ਵੀ ਐਤਕੀ ਮੰਨ ਕੇ ਚੱਲੀਏ ਵੀ 35 ਕਿਲੋ ਦੁੱਧ ਪਾ ਦੂਗੀ?
ਹਾਂਜੀ, ਪਿਛਲੇ ਸੂਈ ਨਾਲ ਕੱਢਿਆਗਾ, ਆਪਾਂ ਉਹਨਾਂ ਹੀ ਦੱਸ ਰਹੇ ਹਾਂ।
ਠੀਕ ਹੈ, ਵੀ 35 ਕਿਲੋ ਦੁੱਧ ਮੰਨ ਕੇ ਬੰਦਾ ਲੈ ਲੇ।
ਹਾਂ ਵੀਰੇ ਹਾਂ।
ਤੇ ਚਵਾਈ ਚੁਈ ਧਾਰਾਂ ਦੀ ਓਕੇ ਆ?
ਮੈਂ ਕਹਿੰਦਾ ਜਮਾ ਓਕੇ ਆ, ਤੁਹਾਨੂੰ ਪਾ ਕੇ ਨਿਆਣਾ ਮਾਰ ਦੇਣਾ।
ਠੀਕ ਹੈ, ਧਾਰਾਂ ਮਾਰ ਦਿਓ ਪਹਿਲਾਂ ਇਹਦੀਆਂ, ਬਾਕੀ ਆਪਾਂ ਬਾਅਦ ਚੋਂ ਤੋੜ ਕੇ ਦਿਖਾ ਦਿੰਦੇ ਆ।
ਮਾਰ ਦੇ। ਠੀਕ ਹੈ ਵੀਰੇ।
ਸੋ ਦੂਸਰਾ ਸੂਆ ਜੈਨੂਅਨ ਵੱਛੀ ਸੂਈ ਵੀ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਪੂਰੀਆਂ ਮੋਟੀਆਂ ਮੋਟੀਆਂ ਸਾਫ ਸੁਥਰੀਆਂ ਧਾਰਾਂ, ਤੇ ਚਵਾਈ ਦੀ ਪੂਰੀ ਇੱਕ ਨੰਬਰ ਆ ਜਾਵਾਂ। ਸੋ ਦੇਖ ਸਕਦੇ ਹੋ ਚਵਾਈ ਦੀ ਪੂਰੀ ਓਕੇ ਆ। ਬਸ ਠੀਕ ਆ ਵੀਰੇ, ਓਕੇ।
ਹਾਂਜੀ।
ਸੋ 35 ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਿਓ। ਤੇ ਵੀਰੇ ਰੇਟ ਇਹਦਾ ਕੀ ਹੋਊਗਾ?
ਹਾਂਜੀ। ਰੇਟ ਵੀਰੇ ਮੋਬਾਈਲ ਤੇ ਕਰ ਲਾਂਗੇ।
ਜਾਇਜ਼ ਹੋਊਗਾ?
ਹਾਂ ਵੀਰੇ, ਬਿਲਕੁਲ ਜਾਇਜ਼ ਹੋਊਗਾ।
ਸੋ ਤੋਰ ਦਿਓ ਬਾਹਰ ਨੂੰ। ਸੋ ਵੀਰੋ ਤੋਰਾ ਵਗੈਰਾ ਬੈਠਦਾ ਦੇਖ ਸਕਦੇ ਹੋ, ਲੇਵਾ ਵਗੈਰਾ ਤੁਹਾਡੇ ਸਾਹਮਣੇ ਆ। ਤੇ 35 ਲੀਟਰ ਦੁੱਧ ਮੰਨ ਕੇ ਪਰਚੇਸ ਕਰ ਸਕਦੇ ਹੋ।
ਹਾਂਜੀ।
ਤੇ ਇਹ ਥੋੜੀ ਮੋਹਰੀ ਅਕਲ ਕਾਣ ਜੀ ਕਰਦੀ ਹੈ ਹਨਾ?
ਘਰੋਂ ਲਈ ਆ ਵੀਰੇ, ਫਾਰਮ ਚੋਂ, ਰੱਸਾ ਨਹੀਂ ਪਾਇਆ ਸੀਗਾ।
ਠੀਕ ਹੈ, ਠੀਕ ਹੈ। ਸੋ ਰੱਸਾ ਨਹੀਂ ਪਿਆ ਵੇ, ਖੁੱਲੀ ਫਿਰਦੀ ਹੈ ਜਿੱਥੇ ਪੰਜਾਂ ਲੈਤੀ ਹੈ।
ਹਾਂ, ਖੁੱਲੀ ਜਾਂਦੀ ਹੈ।
ਸੋ ਬੱਚਾ ਮੇਲ ਕਾਫਾ ਪਿੱਛੇ, ਜੇਰ ਵਗੈਰਾ ਸਾਰਾ ਕੰਮ ਡਨ ਹੈ ਇਹਦਾ। ਸੋ ਥਣ ਲੇਵਾ ਦੇਖ ਸਕਦੇ ਹੋ ਪੂਰਾ ਨਿਖੜਵਾ, ਚਵਾਈ ਵਗੈਰਾ ਵੀਰ ਨੇ ਕਰਕੇ ਦਿਖਾਤੀ, ਧਾਰਾ ਮਾਰ ਕੇ ਦਿਖਾਤੀਆਂ। 35 ਲੀਟਰ ਦੁੱਧ ਮੰਨ ਕੇ ਪਰਚੇਸ ਕਰ ਲਿਓ। ਚਵਾਈ ਦੀ ਇੱਕ ਨੰਬਰ ਆ, ਦੂਜਾ ਸੂਆ ਸੂਈ ਆ, ਜੇਰ ਡਾਨਾ, ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ ਜਮਾ। ਤੇ ਵੀਰੇ ਦੂਜੇ ਨੰਬਰ ਜਿਹੜੀ ਵੈੜ ਦੇਖਦੇ ਪਏ ਆਪਾਂ।
ਦੂਜੇ ਨੰਬਰ ਵਾਲੀ ਵੀਰੇ ਗੱਭਣ।
ਠੀਕ ਹੈ।
ਇਹਦੇ 20 ਦਿਨ ਪਏ ਆ।
ਠੀਕ ਹੈ, ਮੰਨ ਕੇ ਚੱਲੇ 25 ਹੋ ਸਕਦੇ ਆ?
ਨਹੀਂ, ਹਾਂ ਹੋ ਸਕਦੇ ਆ ਪ੍ਰਮਾਤਮਾ ਨਾ।
ਠੀਕ ਹੈ।
ਤੇ ਮੰਨ ਕੇ ਚੱਲੋ ਆਪਾਂ ਇਹਨੂੰ ਭਾਅ ਦੇ ਦਾਂਗੇ।
ਠੀਕ ਹੈ, ਕੀ ਰੇਟ ਹੋਊ ਇਹਦਾ?
ਵੀਰੇ ਬੈਠ ਤਾਂ 75 ਦੀ ਆ, ਆਪਾਂ 65 ਦੀ ਦਾਂਗੇ।
ਠੀਕ ਹੈ। ਠੀਕ ਹੈ, ਦੁੱਧ ਕਿੰਨਾ ਮੰਨ ਕੇ ਚੱਲੇ ਬੰਦੇ ਦਾ?
ਦੁੱਧ 22 ਕਿਲੋ ਕੱਢਿਆ ਵੀਰੇ ਬਲੂਨ ਨੇ।
ਠੀਕ ਹੈ, ਤੇ ਚੀਪਾ ਚੂਪਾ ਮਾਰਦੇ ਗੂੰਜਾ ਮਾਰਦੇ?
ਹਾਂ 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 ਵੀਰੇ।
ਸੋ ਵੀਰੋ ਦੂਜੇ ਨੰਬਰ ਦੀ ਵੱਛੀ ਦੇਖਦੇ ਪਏ ਆ, ਦੂਸਰਾ ਸੂਆ ਸੂੰਦੀ ਆ, 20 ਤੋਂ 22 ਦਿਨ ਬਾਕੀ ਪਿਆ, 25 ਦਿਨ ਮੰਨ ਕੇ ਖਰੀਦਦਾਰੀ ਕਰ ਸਕਦੇ ਹੋ। ਬਿਲਕੁਲ ਗੂੰਦ ਮਾਰਦੇ ਆ ਵੀਰ ਕਹਿੰਦਾ। 65,000 ਦੀ ਵੀਰ ਕਹਿੰਦਾ ਦੇ ਦਾਂਗੇ। 20 ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਿਓ। ਵੱਛੀ ਚੰਗੀ ਆ, ਜਿੰਦ ਜਾਨ ਵਾਲੀ, ਸਾਫ ਸੁਥਰੇ ਪੂਰੀ ਲੈ ਚੱਲ। ਤੇ 25 ਦਿਨ ਦੀ ਕੱਚੀ ਆ ਹਜੇ।
ਸੋ ਕੱਚੀ ਕਿਸੇ ਵੀਰ ਨੇ ਸਾਂਭਣੀ ਹੋਵੇ ਤਾਂ ਮੰਨ ਕੇ ਚਲੋ ਵਧੀਆ ਸੋਹਣੀ ਤਿਆਰ ਹੋਊ ਅੱਗੇ, ਤੇ ਦੁੱਧ 20 ਕਿਲੋ ਤੋਂ ਬਾਹਰ ਬਾਹਰ ਆਰਾਮ ਨਾਲ ਚਵਾ ਦੂਗੀ। ਤੇ ਅੱਗੇ ਵੀਰੇ ਗੱਲ ਕਰਦੇ ਤੀਜੇ ਨੰਬਰ ਵਾਲੀ ਵੱਛੀ ਦੀ ਆਪਾਂ।
ਹਾਂਜੀ ਵੀਰੇ।
ਇਹ ਕਿਹੜਾ ਸੂਆ ਸੂਈ ਵੀ?
ਇਹ ਵੀਰੇ ਦੂਜੇ ਸੂਏ ਆ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਅੱਜ 20 ਦਿਨ ਹੋ ਗਏ। ਮਗਰ ਬੱਚੀ ਆ।
ਬੱਚਾ ਕਿਹੜਾ? ਔਰ ਲਈ ਆ ਜਰਸੀ ਵਾਲੀ ਕਿ ਦੂਜੀ?
ਹਾਂ, ਜਰਸੀ।
ਠੀਕ ਹੈ, ਦੁੱਧ ਕਿੰਨਾ ਹੁਣ?
ਦੁੱਧ ਵੀਰੇ ਇਹਦਾ 13 ਕਿਲੋ ਸਹੀ।
6.5 ਲੀਟਰ ਡੰਗ ਦਾ ਹਾਜ਼ਰਾ ਜਮਾ।
ਹਾਂ ਵੀਰੇ, ਨਾ ਪੂਰਾ ਵੱਧ ਹੋ ਜੂ।
ਚਵਾਈ ਜੂਓ ਚਵਾਈ ਜੂ ਓਕੇ ਆ?
ਇੱਕ ਨੰਬਰ ਜੀ।
ਰੇਂਜ ਇਹਦੀ ਕਿੰਨੀ ਹੋਊਗੀ?
ਇਹ ਰੇ ਵੀਰੇ 42,000 ਦੇ ਦਾਂਗੇ।
ਠੀਕ ਹੈ, ਦੁੱਧ ਦਾ ਅੰਦਾਜ਼ਾ ਲਾਈਏ ਵੀ ਹੋਰ ਵੱਧ ਜਾਊਗੀ?
ਹਾਂ ਵੀਰੇ, ਵਧੂਗੀ।
ਠੀਕ ਹੈ, ਤੋਰੇ ਬਾਹਰ ਨੂੰ। ਸੋ ਵੀਰੋ, ਕੀਮਤ ਇਹਦੀ ਹੈਗੀ ਆ 42,000 ਰੁਪਿਆ। ਦੂਜਾ ਸੂਆ ਸੂਈ ਆ, 13 ਲੀਟਰ ਦੁੱਧ ਇਸ ਵਕਤ ਨੈਟ ਜਿਹੜਾ ਬਿਲਕੁਲ ਹਾਜ਼ਰ ਆ।
ਹੋਰ
ਸੋ ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਕੀਮਤ ਸਿਰਫ 42,000 ਰੁਪਿਆ। ਸੋ ਵੀਡੀਓ ਕਵਰ ਕਰਨ ਦਾ ਟਾਈਮ ਆਪਣਾ 2 ਵਜੇ ਦਾ ਟਾਈਮ ਹੈਗਾ, ਉਸ ਹਿਸਾਬ ਨਾਲ ਗੈਸ ਕਰ ਲਿਓ। ਮੋੜ ਲਿਆ ਵੀਰੇ, ਮੋੜ ਲਿਆ। ਤੇ ਵੀਰੇ 4 ਨੰਬਰ ਜਿਹੜੀ ਵੈੜ ਦੇਖੀ ਜਾਂਦੇ ਪਏ, ਕਿਹੜਾ ਸੂਆ ਸੂਈ ਵੀ?
ਇਹ ਦੂਜੀ ਹੈ ਵੀਰੇ।
ਠੀਕ ਹੈ, ਇਹਦੇ ਮਗਰ ਬੱਚਾ ਕੀ ਹੈ?
ਬੱਚੀ ਹੈ।
ਬੱਚੀ ਹੈ ਇਹਦੇ ਮਗਰ ਵੀ?
ਹਾਂਜੀ, ਅੱਛਾ।
ਇਹ ਕਿੰਨਾ ਟਾਈਮ ਸੂਈ ਵੀ ਆ?
ਇਹਨੂੰ ਵੀ ਅੱਜ 25 ਦਿਨ ਸਹੀ ਹੋ ਗਏ, ਮਹੀਨਾ ਨਹੀਂ ਕਹਿੰਦੇ ਨਾ ਤੁਹਾਨੂੰ 15 ਦਿਨ ਕਹਿੰਦੇ ਆ।
ਠੀਕ ਹੈ।
25 ਦਿਨ ਸਹੀ ਹੋਏ ਜੀ।
ਦੁੱਧ ਕਿੰਨਾ ਹੁਣ?
ਦੁੱਧ ਵੀਰੇ 13 ਕਿਲੋ ਹੀ ਆ।
ਠੀਕ ਹੈ।
14 ਹੋ ਜਾਊਗਾ, 12 ਮਹੀਨੇ ਦਾ।
ਠੀਕ ਹੈ, ਭਾਅ ਇਹਦਾ ਕੀ ਆ?
ਇਹਦਾ ਵੀਰੇ 43,000।
ਤੋਰੀਂ ਬਾਹਰ ਨੂੰ ਇਹਨੂੰ।
ਤੋਰ ਦਿੰਦੇ ਵੀਰੇ।
ਸੋ 43,000 ਰੁਪਇਆ ਕੀਮਤ ਆ, 25 ਦਿਨ ਹੋ ਗਏ ਸੂਈ ਨੂੰ, ਇਹਦੇ ਪਿੱਛੇ ਵੱਛੀ ਆ। ਸੋ ਬੱਚੇ ਤੁਸੀਂ ਦੇਖ ਸਕਦੇ ਹੋ ਦੋਨੇ ਬਾਹਰ ਖੂੰਜੇ 'ਚ ਬੱਧੇ।
ਬੂਥੀ ਹੌਲੀ ਹੌਲੀ।
ਸੋ ਆਹ ਬੱਚੇ ਦੋਨੇ, ਇੱਕ ਜਰਸੀ ਤੇ ਇੱਕ ਐਰ ਸਿਰ 'ਚ ਪੈਂਦੀ ਆ ਵੱਛੀ। ਸੋ 13 ਲੀਟਰ ਦੁੱਧ ਹਾਜ਼ਰ ਆ, ਕੀਮਤ ਇਹਦੀ ਹੈਗੀ ਆ 43,000 ਰੁਪਇਆ। 43,000 ਦੇ ਵਿੱਚੋਂ ਗੁੰਜਾਇਸ਼ ਹੋ ਜੂ, 25 ਦਿਨਾਂ ਦੀ ਸਹੀ ਨੈਟ ਸੂਈ ਵੀ ਆ। ਮੋੜ ਲਿਆ ਵੀਰੇ, ਮੋੜ ਲਿਆ। ਹਾਂਜੀ ਵੀਰੇ, ਨੰਬਰ ਬੋਲੇ ਦੁਬਾਰੇ।
97794 ਜੀ 48018।
ਠੀਕ ਹੈ।
18847888137।
88476 88137। ਮੰਨ ਕੇ ਚਲੋ ਇਹਦਾ ਫੁੱਲ ਹੋਊਗਾ ਫੋਨ ਤੇ, ਦੂਜਿਆਂ ਦਾ ਮੁੱਲ ਕਰਿਆ ਮਾਨਤਾਨ ਹੋਊਗਾ ਵੀਰੇ?
ਹਾਂਜੀ ਵੀਰੇ, ਕਰ।
ਠੀਕ ਹੈ, ਸੋ ਪਿੰਡ hathor, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।